ਹਾਂ, ਮਹਿੰਦਰ ਭਗਤ ਨੂੰ ਆ ਕੇ ਜਿਤਾਉਣਾ।
ਮਹਿੰਦਰ ਭਗਤ ਨੂੰ ਜਿਤਾਉਣਾ?
ਪੱਕਾ।
ਝਾੜੂ ਨੂੰ?
ਬਿਲਕੁਲ ਪੱਕਾ।
ਵੋਟਾਂ ਪੈ ਰਹੀ ਹੈ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਕਾਂਗਰਸ।
ਹਾਂਜੀ?
ਕਾਂਗਰਸ।
ਆ ਗਿਆ ਜੀ ਮਹਿੰਦਰ ਭਗਤ ਆ ਗਿਆ, ਛਾ ਗਿਆ ਜੀ ਝਾੜੂ ਆ ਗਿਆ।
ਵੋਟ ਸਪੋਰਟਰ ਸਪੋਰਟਰ ਲੱਗਦੇ ਹੋ, ਝਾੜੂ ਦੇ ਸਪੋਰਟਰ ਹੋ ਜੀ। ਕਿਹਨੂੰ ਵੋਟ ਪਾਣੀ ਹੈ ਐਤਕੀ?
ਵੋਟ ਜੀ ਕਾਂਗਰਸ ਨੂੰ ਜੀ।
ਕਾਂਗਰਸ ਨੂੰ? ਕਾਰਨ?
ਕਾਰਨ ਹੀ ਕਾਂਗਰਸ ਅੱਜ ਮੈਂ ਕਿਹਾ ਸਰਕਾਰ ਆਏ, ਝਾੜੂ ਵਾਲੇ ਸਰਕਾਰ ਤੇ ਆਈ ਨੇ ਕੋਈ ਕੰਮ ਕੀਤੇ ਨਹੀਂ ਚੱਜ ਦੇ।
ਜ਼ੋਰ ਤੇ ਭਾਈ ਝਾੜੂ ਵਾਲੇ ਦਾ ਹੀ ਹੈ ਜ਼ਿਆਦਾ ਜੀ।
ਭਾਈ ਜਿੱਤਣ ਦਾ ਪਤਾ ਨਹੀਂ, ਅੱਸੀ ਵੋਟ ਕਾਂਗਰਸ ਨੂੰ ਪਾਣੀ।
ਆਹੀ ਤੇ ਝਾੜੂ ਨੂੰ ਪਾਣੀ ਜੀ।
ਅੱਛਾ, ਝਾੜੂ ਨੂੰ ਪਾਣੀ।
ਆਪਣੇ ਭਗਤ ਭਰਾ ਨੂੰ ਪਾਣੀ।
ਭਾਈ ਵੋਟਾਂ ਆਈ, ਕਿਹਨੂੰ ਵੋਟ, ਕੌਣ ਜਿੱਤ ਰਿਹਾ ਜੀ ਤੁਹਾਡੇ ਹਲਕੇ 'ਚ?
ਇੱਥੇ ਤਾਂ ਕਾਂਗਰਸ ਹੀ ਜਿੱਤੇਗੀ।
ਪੰਜਾਬ ਇੱਕ ਵਾਰ ਫਿਰ ਵੋਟਾਂ ਵਾਸਤੇ ਤਿਆਰ ਹੈ ਤੇ ਇਸ ਵਾਰ ਵੋਟਾਂ ਜਿਹੜੀਆਂ ਨੇ ਜਲੰਧਰ ਦੇ ਵੈਸਟ ਹਲਕੇ 'ਚ ਪੈਣ ਜਾ ਰਹੀਆਂ ਨੇ ਤੇ ਦਸ ਤਰੀਕ ਨੂੰ VOTING ਹੋਏਗੀ। ਤਾਂ ਅਨਕਟ ਰਿਵਿਊ ਅਸੀਂ ਅੱਜ ਕਰਨ ਵਾਸਤੇ ਆਏ ਹਾਂ ਕਿ ਜਲੰਧਰ ਵੈਸਟ ਹਲਕੇ ਦੇ ਲੋਕ ਕਿਸ ਨੂੰ ਪਸੰਦ ਕਰਦੇ ਨੇ ਤੇ ਅਸੀਂ ਇਸ ਵੇਲੇ ਜਲੰਧਰ ਦੇ ਭਾਰਗਵ ਕੈਂਪ ਇਲਾਕੇ 'ਚ ਮੌਜੂਦ ਹਾਂ, ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ। ਲੋਕ ਇੱਥੇ ਸ਼ਾਮ ਨੂੰ ਖਰੀਦ ਫਰੋਖਤ ਕਰਨ ਵਾਸਤੇ ਆਏ ਨੇ, ਤਾਂ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਫਿਰ ਕੌਣ ਜਿੱਤ ਰਿਹਾ ਜੀ ਤੁਹਾਡੇ ਇਲਾਕੇ ਦੇ ਵਿੱਚ, ਕਿਹਦਾ?
ਇੱਥੇ ਮਹਿੰਦਰ ਭਗਤ ਹੀ ਜਿੱਤ ਰਿਹਾ ਜੀ।
ਹਾਂਜੀ।
ਹਾਂ, ਮਹਿੰਦਰ ਭਗਤ ਨੂੰ ਆ ਕੇ ਜਿਤਾਉਣਾ।
ਮਹਿੰਦਰ ਭਗਤ ਨੂੰ ਜਿਤਾਉਣਾ?
ਪੱਕਾ।
ਝਾੜੂ ਨੂੰ?
ਬਿਲਕੁਲ ਪੱਕਾ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਸਾਡੇ ਤਾਂ ਮਹਿੰਦਰ ਬਾਬੂ ਜੀ ਜਿੱਤਦੇ ਨੇ।
ਮਹਿੰਦਰ ਬਾਬੂ ਜੀ ਜਿੱਤ ਰਹੇ।
ਮਹਿੰਦਰ ਭਗਤ ਜੀ ਨਿਹਾਇਤ ਹੀ ਇਮਾਨਦਾਰ ਸ਼ਰੀਫ ਨੇ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਵੀ ਬਹੁਤ ਹੀ ਕੰਮ ਕੀਤੇ ਸੀ ਤੇ ਇਹ ਵੀ ਜਿਹੜੇ ਮਹਿੰਦਰ ਭਗਤ ਜੀ ਨੇ ਬਹੁਤ ਹੀ ਸ਼ਰੀਫ ਇਮਾਨਦਾਰ ਨੇ ਤੇ ਇਹੀ ਜਿੱਤਣਗੇ।
ਦੋ ਲੈਣਾ, ਇੱਕ ਮਿੰਟ ਭਾਜੀ।
ਤੁਸੀਂ ਵੇਖ ਸਕਦੇ ਜੀ।
ਦੋ ਲੈਣਾ ਬੋਲੋ।
ਆ ਗਿਆ ਜੀ ਮਹਿੰਦਰ ਭਗਤ ਆ ਗਿਆ, ਛਾ ਗਿਆ ਜੀ ਝਾੜੂ ਆ ਗਿਆ।
ਸਪੋਰਟਰ ਸਪੋਰਟਰ ਲੱਗਦੇ ਹੋ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਝਾੜੂ ਦੇ ਸਪੋਰਟਰ ਨੇ, ਤਾਂ ਉਹ ਸਾਹਮਣੇ ਆਏ ਨੇ। ਅਸੀਂ ਇਸ ਵੇਲੇ ਬਾਜ਼ਾਰਾਂ 'ਚ ਘੁੰਮ ਰਹੇ ਹਾਂ, ਤਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਭਾਜੀ ਪੱਖੀ ਚੱਲ ਰਹੇ ਨੇ, ਗੱਲਬਾਤ ਕਰਾਂਗੇ। ਭਾਜੀ, ਫਿਰ ਵੋਟਾਂ ਆ ਗਈਆਂ ਤੇ ਕੌਣ ਜਿੱਤ ਰਿਹਾ ਤੁਹਾਡੇ ਇਲਾਕੇ 'ਚ, ਕਿਹਦਾ ਜ਼ੋਰ ਹੈ?
ਜ਼ੋਰ ਤੇ ਭਾਈ ਝਾੜੂ ਵਾਲੇ ਦਾ ਹੀ ਹੈ ਜ਼ਿਆਦਾ ਜੀ।
ਅੱਛਾ।
ਹਾਂਜੀ।
ਝਾੜੂ ਦਾ ਜ਼ੋਰ ਹੈ?
ਝਾੜੂ ਦਾ ਜ਼ੋਰ।
ਹੋਰ ਪਾਰਟੀਆਂ ਦਾ ਨਹੀਂ?
ਹੋਰ ਪਾਰਟੀ ਦਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਝਾੜੂ ਦਾ ਜ਼ੋਰ ਇਸ ਵੇਲੇ ਕਹਿ ਰਹੇ ਨੇ। ਤਾਂ ਜਿਹੜੇ ਲੋਕ ਸਬਜ਼ੀ ਖਰੀਦਣ ਵਾਸਤੇ ਆਏ ਨੇ, ਤਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭੈਣ ਜੀ, ਵੋਟਾਂ ਪੈ ਰਹੀ ਹੈ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਕਾਂਗਰਸ।
ਹਾਂਜੀ?
ਕਾਂਗਰਸ।
ਕਾਰਨ?
ਵੈਸੇ ਸਾਰੇ ਇੱਕੋ ਜਿਹੇ ਹੀ ਹੈ, ਕੋਈ ਫਾਇਦਾ ਨਹੀਂ ਸਾਨੂੰ।
ਅੱਛਾ, ਪਰ ਕਾਂਗਰਸ ਵੱਖਰੀ ਹੈ ਜੀ।
ਹਾਂਜੀ। ਹਾਂਜੀ।
ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਵੋਟ ਜੀ ਕਾਂਗਰਸ ਨੂੰ ਜੀ।
ਕਾਂਗਰਸ ਨੂੰ? ਕਾਰਨ?
ਕਾਰਨ ਹੀ ਕਾਂਗਰਸ ਅੱਜ ਮੈਂ ਕਿਹਾ ਸਰਕਾਰ ਆਏ, ਝਾੜੂ ਵਾਲੇ ਸਰਕਾਰ ਤੇ ਆਈ ਨੇ ਕੋਈ ਕੰਮ ਕੀਤੇ ਨਹੀਂ ਚੱਜ ਦੇ।
ਜੀ ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੀ ਵੋਟ ਇਸ ਵੇਲੇ ਨਾ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾ- ਹਾਂਜੀ ਭੈਣ ਜੀ, ਕਿਹਨੂੰ ਵੋਟ ਪਾਣੀ ਫਿਰ?
ਆਪ।
ਆਪ ਨੂੰ? ਕਾਰਨ?
ਬਸ ਆਪ ਨੂੰ ਪਾਣੀ।
ਹਾਂਜੀ ਭਾਜੀ, ਅਹ ਤੁਸੀਂ ਕਿਹਨੂੰ ਪਸੰਦ ਆ, ਕੌਣ ਜਿੱਤ ਰਿਹਾ ਜੀ?
ਕਾਂਗਰਸੀ ਹੈ ਅਸੀਂ ਪੱਕੇ।
ਪੱਕੇ ਕਾਂਗਰਸੀ। ਤਾਂ ਬਿਲਕੁਲ ਪੱਕੇ ਕਾਂਗਰਸੀ ਵੀ ਸਾਹਮਣੇ ਆਏ ਨੇ। ਤਾਂ ਇਸ ਵੇਲੇ ਸਬਜ਼ੀ ਮਾਰਕੀਟ 'ਚ ਮੌਜੂਦ ਆ। ਤਾਂ ਭਾਜੀ, ਫਿਰ ਕਿਹਨੂੰ ਵੋਟ ਪਾ ਰਹੇ, ਕੌਣ ਜਿੱਤ ਰਿਹਾ ਤੁਹਾਡੇ ਇਲਾਕੇ 'ਚ?
ਕਾਂਗਰਸ।
ਕਾਂਗਰਸ। ਤਾਂ ਬੜੇ ਹੱਸ ਕੇ। ਹਾਂਜੀ ਭਾਜੀ, ਕੌਣ ਜਿੱਤ ਰਿਹਾ?
ਹਾਂਜੀ ਭਾਜੀ, ਆਪ ਆਪ ਜੀ ਦਾ ਭਾਜੀ।
ਆਪ ਦੀ ਵਾਹ ਵਾ। ਹਾਂਜੀ। ਹਾਂਜੀ ਭਾਜੀ, ਕੌਣ ਜਿੱਤ ਰਿਹਾ?
ਪਤਾ ਨਹੀਂ ਭਾਜੀ ਹੁਣ ਕਿਹੜਾ।
ਭਾਜੀ, ਫਿਰ ਕੌਣ ਜਿੱਤ ਰਿਹਾ ਜੀ?
ਭਾਈ ਜਿੱਤਣ ਦਾ ਪਤਾ ਨਹੀਂ, ਅੱਸੀ ਵੋਟ ਕਾਂਗਰਸ ਨੂੰ ਪਾਣੀ।
ਅੱਛਾ, ਤੁਸੀਂ ਵੋਟ ਕਾਂਗਰਸ ਨੂੰ ਪਾਣੀ ਹੈ।
ਜਿੱਤਣ ਦਾ ਪਤਾ ਨਹੀਂ ਕਿੰਨੇ ਜਿੱਤਣਾ, ਅੱਸੀ ਵੋਟ ਕਾਂਗਰਸ ਨੂੰ ਪਾਣੀ।
ਤਾਂ ਬਿਲਕੁਲ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਣੀ ਜੀ ਐਤਕੀ?
ਜਿਹਨੂੰ ਮਨ ਕਰੇਗਾ ਉੱਥੇ ਜਾ ਕੇ ਪਤਾ ਲੱਗੇਗਾ ਜੀ।
ਨਹੀਂ, ਪਰ ਫਿਰ ਵੀ ਪਸੰਦ ਕੌਣ ਆ, ਕੌਣ ਜਿੱਤ-
ਦੇਖੋ ਜੀ, ਸਾਨੂੰ ਤੇ ਆਹੀ ਤੇ ਝਾੜੂ ਨੂੰ ਪਾਣੀ ਜੀ।
ਅੱਛਾ, ਝਾੜੂ ਨੂੰ ਪਾਣੀ।
ਹਾਂਜੀ, ਆਪਣੇ ਭਗਤ ਭਰਾ ਨੂੰ ਪਾਣੀ।
ਠੀਕ ਹੈ ਜੀ, ਤਾਂ ਭਗਤ ਭਰਾ ਨੂੰ ਇਸ ਵੇਲੇ ਵੋਟ ਜਿਹੜੀ ਸਾਹਮਣੇ ਆ ਰਹੀ ਹੈ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾ ਰਹੇ ਹੋ ਐਤਕੀ?
सही, मेरा वोट ही यहाँ नहीं है।
ਅੱਛਾ, ਵੋਟ ਨਹੀਂ ਹੈ ਜੀ ਇੱਥੇ। ਤਾਂ ਬਿਲਕੁਲ ਤੁਸੀਂ ਦੇਖੋ ਕਿ ਸ਼ਾਮ ਵੇਲੇ ਬਾਜ਼ਾਰਾਂ 'ਚ ਮੌਜੂਦ ਹਾਂ ਤਾਂ ਲੋਕ ਆ ਰਹੇ ਨੇ। ਆ ਭਾਜੀ, ਕੀ ਹਾਲ ਜੀ? ਭਾਈ, ਫਿਰ ਕਿਹਨੂੰ ਵੋਟ ਪੈ ਰਹੀ ਹੈ ਵੈਸਟ ਹਲਕੇ 'ਚ ਐਤਕੀ, ਕੌਣ ਜਿੱਤ ਰਿਹਾ?
Sorry sir.
ਹਾਂਜੀ, ਕੌਣ ਜਿੱਤ ਰਿਹਾ ਜੀ?
ਕੋਈ ਪਤਾ ਨਹੀਂ ਭਾਜੀ ਹਜੇ।
ਮਤਲਬ ਤੁਸੀਂ ਵੋਟ ਕਿਹਨੂੰ ਵੋਟ ਪਾਣੀ ਹੈ?
ਪਾਵਾਂਗੇ।
ਕਿਹਨੂੰ ਪਾਣੀ ਹੈ?
ਹਜੇ ਨਹੀਂ ਕੁਝ ਪਤਾ।
ਨਹੀਂ, ਪਰ ਫਿਰ ਵੀ ਚੰਗਾ ਕੌਣ ਹੈ, ਕਿਹੜਾ ਚੰਗਾ ਲੱਗ ਰਿਹਾ ਜੀ ਇਸ ਵੇਲੇ?
ਹਜੇ ਤਾਂ ਕੁਝ ਨਹੀਂ ਪਤਾ ਲੱਗ ਰਿਹਾ, ਸਭ ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ, ਜਦੋਂ ਕੁਰਸੀ ਮਿਲ ਜਾਂਦੀ ਆ ਸਭ ਉਹੋ ਜਿਹੇ ਹੀ ਹੋ ਜਾਂਦੇ ਆ। ਤੁਸੀਂ ਆਪ ਸਮਝਦਾਰ ਆ।
ਇਸ ਕਰਕੇ ਮਹਿਲਾਵਾਂ ਨਾਲ ਗੱਲ ਕਰ ਰਹੇ ਕਿ ਇਸ ਵਾਰ ਇੱਕ ਮਹਿਲਾ ਕੈਂਡੀਡੇਟ ਵਿੱਚ ਵੀ ਮੌਜੂਦ ਹੈ।
ਹੈ ਤਾਂ ਪਰ ਕਹਿੰਦੇ ਸਾਰੇ ਹੀ ਆ, ਜਦੋਂ ਪਹਿਲਾਂ ਆਪਾਂ ਵੋਟ ਪਾਉਂਦੇ ਆ ਉਦੋਂ ਕੁਝ ਹੋਰ ਹੁੰਦੇ ਆ ਤੇ ਜਦੋਂ ਸੀਟ ਮਿਲ ਜਾਂਦੀ ਆ ਉਦੋਂ ਕੁਝ ਹੋਰ ਹੁੰਦੇ ਆ।
ਬਿਲਕੁਲ। ਭਾਜੀ, ਫਿਰ ਕੌਣ, ਕਿਹਨੂੰ ਵੋਟ ਪਾਣੀ ਹੈ?
ਅਸੀਂ ਤਾਂ ਆ ਗਏ ਪਾਣੀ ਭਗਤ ਨੂੰ।
ਭਗਤ ਨੂੰ, ਕਾਰਨ?
ਕਾਰਨ ਬੰਦਾ ਸਹੀ ਹੈ।
ਤਾਂ ਬਿਲਕੁਲ ਅ, ਭਗਤ ਨੂੰ ਲੈ ਕੇ ਇਸੇ ਵੇਲੇ VOTING ਦੇ ਵਿੱਚ ਅਸੀਂ ਜਾ ਰਹੇ ਹਾਂ ਲੋਕਾਂ ਨਾਲ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਣੀ ਜੀ?
ਵੋਟ ਵਾਟ ਦਾ ਭਾਈ ਆਪਾਂ ਨੂੰ ਨਹੀਂ ਪਤਾ।
ਅੱਛਾ ਜੀ।
ਆਪਾਂ ਇੱਧਰ ਆਏ ਨਹੀਂ ਇੱਧਰ।
ਅੱਛਾ ਜੀ, ਬਿਲਕੁਲ। ਹਾਂ ਸਰ, ਕਿਹਨੂੰ ਵੋਟ ਪਾਣੀ ਫਿਰ ਇਸ ਵਾਰ? ਵੋਟਾਂ ਆ ਗਈਆਂ, ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਹੈ?
बीजेपी को पाएंगे।
बीजेपी को? कारण?
हम हम बीजेपी आदमी हम बिहार के हैं तो।
हाँ, तो बिहार के तो बीजेपी को, तो बिल्कुल बिहार के हैं तो बीजेपी को वोट डालेंगे। ਇਸ ਤਰ੍ਹਾਂ ਦੀ ਗੱਲ। ਸਰਦਾਰ ਜੀ ਆ ਰਹੇ ਨੇ, ਗੱਲਬਾਤ ਕਰਾਂਗੇ। ਭਾਜੀ ਸਤਿ ਸ੍ਰੀ ਅਕਾਲ। ਭਾਈ ਸਤਿ ਸ੍ਰੀ ਅਕਾਲ ਜੀ। ਭਾਈ ਵੋਟ, ਭਾਈ ਵੋਟਾਂ ਆਈ, ਕਿਹਨੂੰ ਵੋਟ, ਕੌਣ ਜਿੱਤ ਰਿਹਾ ਜੀ ਤੁਹਾਡੇ ਹਲਕੇ 'ਚ?
ਤੇ ਕਾਂਗਰਸ ਹੀ ਜਿੱਤੇਗੀ ਜੀ।
ਕਾਂਗਰਸ ਹੀ ਜਿੱਤੇਗੀ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਭਾਜੀ ਵੋਟਾਂ ਆਈਆਂ, ਫਿਰ ਕੌਣ ਜਿੱਤ ਰਿਹਾ ਜੀ ਤੁਹਾਡੇ ਹਲਕੇ 'ਚ?
ਸਾਡੇ ਹਲਕੇ ਦੇ ਵਿੱਚ ਵੀ ਹੁਣ ਸਾਰੇ ਕੈਂਡੀਡੇਟ ਜ਼ੋਰ ਲਾ ਰਹੇ ਆ। ਇਹ ਤਾਂ ਹੁਣ ਦਸ ਤੋਂ ਬਾਅਦ ਵੋਟਾਂ ਪੈਣੀਆਂ ਤਾਂ ਤੇਰਾਂ ਨੂੰ ਪਤਾ ਲੱਗੇ।
ਪਰ ਫਿਰ ਵੀ ਤੁਹਾਡੇ ਹਿਸਾਬ ਨਾਲ ਕੀ ਤੁਸੀਂ?
ਬਾਕੀ ਦੇਖੋ ਹਰ ਇੱਕ ਜਿਹੜਾ ਕੈਂਡੀਡੇਟ।
ਤੁਸੀਂ ਵੋਟ ਪਾਣੀ ਹੈ?
ਪਾਵਾਂਗੇ ਜੀ।
ਕਿਹਨੂੰ ਪਾਣੀ ਹੈ?
ਨਹੀਂ, ਇਹ ਨਹੀਂ ਦੱਸ ਸਕਦੇ।
ਤਾਂ ਬਿਲਕੁਲ ਸੀਕ੍ਰੇਟ ਵੋਟ ਵੀ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਇਲਾਕੇ 'ਚ ਮੌਜੂਦ ਆ, ਕਿਹਨੂੰ ਵੋਟ ਪਾਣੀ ਭਾਜੀ?
हमारा तो वोट ही कार्ड नहीं है तो मैं किसको दूं?
ਬਿਲਕੁਲ ਭਾਰਗਵ ਕੈਂਪ 'ਚ ਮੌਜੂਦ ਆ, ਤਾਂ ਬਿਲਕੁਲ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਲੋਕ ਇੱਥੇ। ਹਾਂਜੀ ਭਾਜੀ, ਕੌਣ ਜਿੱਤ ਰਿਹਾ ਫਿਰ ਇਲਾਕੇ 'ਚ?
ਹਜੇ ਤੇ ਕੋਈ ਪਤਾ ਨਹੀਂ ਕੌਣ ਜਿੱਤ ਰਿਹਾ, ਮਗਰ ਦੇਖੋ ਵੋਟ ਹਜੇ
ਵੋਟ ਕਿਹਨੂੰ ਪਾਣੀ ਹੈ?
ਅਸੀਂ ਪਾਵਾਂਗੇ ਝਾੜੂ ਨੂੰ।
ਝਾੜੂ ਨੂੰ। ਤਾਂ ਬਿਲਕੁਲ ਭਾਜੀ, ਫਿਰ ਕਿਹਨੂੰ ਵੋਟ ਪੈ ਰਹੀ ਹੈ, ਫਿਰ ਕੌਣ ਜਿੱਤ ਰਿਹਾ ਜੀ?
ਪਾਉਣੀ ਕਾਂਗਰਸ ਨੂੰ।
ਕਾਂਗਰਸ ਨੂੰ?
ਹਾਂਜੀ।
ਕਾਰਨ?
ਕਾਰਨ ਕੁਛ ਨਹੀਂ, ਵਧੀਆ ਹੈਗੀ ਪਾਰਟੀ ਹੈ, ਸਾਰੇ ਕੰਮ ਵਧੀਆ ਹੈ। ਬੀਜੇਪੀ ਨਹੀਂ ਵੋਟ ਪਾਉਣੀ।
ਚੰਨੀ ਨੂੰ ਵੱਡੀ ਲੀਡ ਤੋਂ ਜਿਤਾਇਆ ਨਾ ਤੁਸੀਂ।
ਬਹੁਤ ਵੱਡੀ ਆ, ਨੈਕਸਟ ਫਿਰ ਉਹੀ ਆ ਰਹੇ ਆ, ਉਹੀ ਵੋਟ ਪੈਣੀ ਆ।
ਬਿਲਕੁਲ ਸੇਮ ਵੋਟ ਕਹਿ ਰਹੇ ਜੀ, ਵੋਟ ਪਾਣੀ। ਭਾਜੀ, ਫਿਰ ਕੌਣ ਜਿੱਤ ਰਿਹਾ ਫਿਰ ਇਲਾਕੇ 'ਚ?
ਕਹਿਣ ਦੀ ਲੋੜ ਹੀ ਨਹੀਂ, ਪਿੱਛੇ ਦੇਖੋ, ਪਿੱਛੇ ਦੇਖੋ।
ਨਹੀਂ, ਤੁਸੀਂ ਦੱਸੋ।
ਭਗਤ ਜੀ।
ਭਗਤ ਜੀ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅ, ਜਿਹੜਾ ਅਸੀਂ ਗੱਲਬਾਤ ਕਰ ਰਹੇ ਹਾਂ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਪੁੱਛ ਰਹੇ ਹਾਂ ਕਿ ਆਖਿਰਕਾਰ ਜਿੱਤ ਕਿਸੇ ਕਿਸ ਦੀ ਹੋਏਗੀ। ਤਾਂ ਲੋਕ ਇਸ ਵੇਲੇ ਸ਼ਾਮ ਦਾ ਟਾਈਮ ਹੈ, ਸਬਜ਼ੀ ਮਾਰਕੀਟ ਹੈ ਔਰ ਇਹ ਮਾਰਕੀਟ ਜਿਹੜੀ ਹੈ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕਲਸ ਦੀ ਮਾਰਕੀਟ ਹੈ ਔਰ ਲੋਕਲ ਭਾਰਗਵ ਕੈਂਪ ਦੇ ਲੋਕ ਹੀ ਇੱਥੇ ਆਉਂਦੇ ਨੇ। ਹਾਂਜੀ ਸਰ, ਕੌਣ ਜਿੱਤ ਰਿਹਾ ਇਸ ਵਾਰ?
ਵੋਟ ਆ ਗਈ, ਕੌਣ ਜਿੱਤ ਰਿਹਾ? ਤਾਂ ਬਿਲਕੁਲ ਭਾਈ ਸਾਹਿਬ ਮੂਡ 'ਚ ਨਹੀਂ ਨੇ। ਬਾਕੀ ਇਹ ਭਾਰਗਵ ਕੈਂਪ 'ਚ ਮੌਜੂਦ ਹਾਂ ਜਲੰਧਰ ਸੀਟ ਦੇ ਉੱਤੇ, ਤਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਜਾਣਾਂਗੇ ਕਿ ਆਖਿਰਕਾਰ ਕਿਸ ਦੀ ਹਵਾ ਚੱਲ ਰਹੀ ਹੈ ਇਸ ਵੇਲੇ। ਤਾਂ ਇੱਕ ਨੌਜਵਾਨ ਨੇ ਗੱਲਬਾਤ। ਭਾਜੀ, ਫਿਰ ਵੋਟਾਂ ਆ ਗਈਆਂ, ਕੌਣ ਜਿੱਤ ਰਿਹਾ ਜੀ?
ਜਿਹੜਾ ਮਰਜ਼ੀ ਦੇ ਦੇ ਭਾਈ, ਸਾਨੂੰ ਕੀ ਹੈ।
ਅੱਛਾ।
ਅੰਦਰ ਅੰਦਰ ਜਾਓ, ਬੁਲਾਉਂਦੇ ਵੇ ਤੁਹਾਨੂੰ।
ਨਹੀਂ, ਪਰ ਫਿਰ ਵੀ ਵੋਟ ਕਿਹਨੂੰ ਪਾਣੀ ਹੈ?
ਸਾਡੀ ਕਿਹੜੀ ਬਣੀ ਹੈ?
ਅੱਛਾ, ਤੁਹਾਡੀ ਵੋਟ ਨਹੀਂ ਬਣੀ?
ਬਣਾ ਦੋ ਹੈ ਬੰਦਾ।
ਬਿਲਕੁਲ ਬਿਲਕੁਲ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅ, ਜਿਹੜਾ ਇਸ ਵੇਲੇ ਅਸੀਂ ਕੁਝ ਦੁਕਾਨਦਾਰ ਭਰਾਵਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਇਲੈਕਸ਼ਨਸ ਆ ਗਈਆਂ, ਕੌਣ ਜਿੱਤ ਰਿਹਾ ਜੀ ਫਿਰ ਤੁਹਾਡੇ ਇੱਥੇ ਵੈਸਟ ਹਲਕੇ 'ਚ? ਬੜੀ ਇਸ ਵੇਲੇ ਪੂਰੇ ਪੰਜਾਬ 'ਚ ਚਰਚਾ।
ਭਾਜੀ, ਇਸ ਟਾਈਮ ਤਾਂ ਆਪਣੇ ਭਗਤ ਜੀ, ਮਹਿੰਦਰ ਭਗਤ ਜੀ, ਸ਼ਰੀਫ ਇਮਾਨਦਾਰ ਨ- ਨੇਤਾ ਨੇ, ਉਹ ਜਿੱਤਣਗੇ।
ਜੀ ਬਿਲਕੁਲ। ਤਾਂ ਮੈਡਮ, ਤਾਂ ਬਿਲਕੁਲ ਫੈਮਿਲੀ ਵੋਟ ਹੈ, ਤਾਂ ਨੈਚੁਰਲੀ ਇੱਕ ਫੈਮਿਲੀ ਵੋਟ ਜਿਹੜੀ ਹੈ ਇਹ ਇੱਕ ਪਾਸੇ ਹੀ ਹੁੰਦੀ ਹੈ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅਸੀਂ ਜਲੰਧਰ ਤੋਂ ਨੇ। ਜਲੰਧਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬਾਜ਼ਾਰਾਂ 'ਚ ਮੌਜੂਦ ਆ, ਤਾਂ ਲੋਕ ਜਿਹੜੇ ਇਸ ਵੇਲੇ ਖਰੀਦ ਫਰੋਖਤ ਕਰਕੇ ਘਰਾਂ ਨੂੰ ਜਾ ਰਹੇ ਨੇ। ਤਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਲੋਕ ਇੱਥੇ ਮੌਜੂਦ ਨੇ, ਤਾਂ ਕੁਝ ਲੇਡੀਜ਼ ਨੇ ਇੱਥੇ, ਗੱਲਬਾਤ ਕਰਾਂਗੇ ਜੀ। ਵੋਟ ਆ ਗਈ, ਕੌਣ ਜਿੱਤ ਰਿਹਾ ਫਿਰ ਤੁਹਾਡੇ ਇਲਾਕੇ 'ਚ?
ਪਤਾ ਨਹੀਂ ਸਾਨੂੰ, ਇਤਨਾ ਨੌਲੇਜ ਨਹੀਂ ਹੈ ਭਾਜੀ।
ਵੋਟ ਬਣੀ ਹੈ?
नहीं, अभी नहीं बनी हमारी।
ਅੱਛਾ, ਇੱਥੋਂ ਦੇ ਰਹਿਣ ਵਾਲੇ ਹੋ ਨਾ?
हाँ जी।
ਪਰ ਜ਼ੋਰ ਕਿਹਦਾ ਫਿਰ ਵੀ?
पता नहीं है, तो नॉलेज नहीं है।
ਹਾਂਜੀ ਭਾਜੀ, ਫਿਰ ਕਿਹਦਾ ਜ਼ੋਰ ਹੈ?
ਇਹ ਜ਼ੋਰ ਜੀ ਭਗਤ ਚੁੰਨੀ ਲਾਲ ਦਾ, ਮਹਿੰਦਰ ਸਿੰਘ ਦਾ, ਤੇ ਇੱਥੇ ਦੇ ਜਿਹੜੇ ਸਾਡੇ ਕੈਂਪ ਵਾਸੀ ਜਲੰਧਰ ਦੇ ਬੰਦੇ ਆ, ਇਹ ਮਹਿੰਦਰ ਸਿੰਘ ਨੂੰ ਵੋਟ ਪਾਉਣਾ ਚਾਹੁੰਦੇ ਆ। ਬਹੁਤ ਅੱਛੇ ਆਦਮੀ ਨੇ, ਇਹਨਾਂ ਨੇ ਬਹੁਤ ਮਦਦ ਕੀਤੀ ਲੋਕਾਂ ਦੀ।
ਬਿਲਕੁਲ, ਲੋਕਾਂ ਦੀ ਮਦਦ ਕੀਤੀ, ਇਸ ਤਰ੍ਹਾਂ ਦੀ ਗੱਲ ਆ ਰਹੀ ਹੈ। ਤਾਂ ਕੁਝ ਹੋਰ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟਾਂ ਆ ਗਈਆਂ, ਕੌਣ ਕਿਹਨੂੰ ਵੋਟ ਪਾ ਰਹੇ ਜੇ?
ਅਸੀਂ ਪੰਜੇ ਨੂੰ ਪਾਵਾਂਗੇ ਜੀ।
ਹਾਂਜੀ?
ਪੰਜੇ ਪਾਵਾਂਗੇ ਕਾਂਗਰਸ ਨੂੰ।
ਕਾਰਨ?
ਕਾਂਗਰਸ, ਹਾਂਜੀ, ਅਸੀਂ ਸ਼ੁਰੂ ਤੋਂ ਕਾਂਗਰਸੀ ਹਾਂ ਜੀ।
ਭਾਜੀ, ਫਿਰ ਵੋਟ?
ਬਹੁਤ ਵਧੀਆ, ਮਤਲਬ ਬੜੇ ਉਹਨਾਂ ਨੇ ਉਹ ਕੀਤੇ ਆ ਜੋ ਵੀ।
ਕਿਹੜੀ ਪਾਰਟੀ ਨੇ?
ਕਾਂਗਰਸ ਨੇ।
ਕਾਂਗਰਸ ਨੇ।
ਹਾਂਜੀ।
ਤਾਂ ਬਿਲਕੁਲ ਕਾਂਗਰਸ ਨੂੰ ਵੋਟ ਨਜ਼ਰ ਆ ਰਹੀ ਹੈ। ਇੱਕ ਹੋਰ ਭਾਈ ਸਾਹਿਬ ਨੇ ਮੋਟਰਸਾਈਕਲ ਤੇ। ਭਾਜੀ, ਕੀ ਹਾਲ ਜੀ?
ਵਧੀਆ ਭਾਜੀ, ਵਧੀਆ।
ਕੌਣ ਕਿਹਨੂੰ ਵੋਟ ਪਾ ਰਹੇ ਫਿਰ?
ਮਹਿੰਦਰ ਭਗਤ ਨੂੰ ਜੀ।
ਮਹਿੰਦਰ ਭਗਤ।
ਹਾਂਜੀ ਹਾਂਜੀ, ਆਪਣੇ ਏਰੀਆ ਨਾਲ ਲੱਗਦਾ ਜੀ, ਕਿਉਂਕਿ ਦੇਖੋ ਜੀ, ਕਾਂਗਰਸ ਹੈਗਾ ਇੱਕ ਸਾਈਡ ਤੇ, ਜਿਹੜੇ ਅ, ਮੈਂ ਉਮੀਦਵਾਰ ਖੜੇ ਹੈਗੇ, ਆਪਣਾ ਉਹਨਾਂ ਨਾਲ ਕੋਈ ਲਿੰਕ ਹੈ ਨਹੀਂ, ਕਿਉਂਕਿ ਸ਼ੁਰੂ ਤੋਂ ਆਪਣਾ ਮਹਿੰਦਰ ਭਗਤ ਜੀ, ਜੇ ਬੀਜੇਪੀ ਸੀ ਤਾਂ ਵੀ ਮਹਿੰਦਰ ਭਗਤ ਤੇ ਆਮ ਆਦਮੀ ਪਾਰਟੀ ਤਾਂ ਵੀ ਮਹਿੰਦਰ ਭਗਤ।
ਮਹਿੰਦਰ ਭਗਤ। ਹਾਂਜੀ ਸਰ।
बस ठीक है, मेरा इस एरिया में वोट नहीं।
ਤਾਂ ਬਿਲਕੁਲ ਇਸ ਏਰੀਆ 'ਚ ਵੋਟ ਨਹੀਂ ਹੈ। ਤਾਂ ਲਗਾਤਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਈ ਸਾਹਿਬ ਮੋਬਾਈਲ 'ਚ ਬਿਜ਼ੀ ਨੇ। ਸਰ, ਕਿਹਨੂੰ ਵੋਟ ਪਾ ਰਹੇ ਹੋ ਫਿਰ?
मैं तो कांग्रेस को दूंगा।
ਕਾਂਗਰਸ ਤੋਂ? ਕਾਰਨ?
कारण क्या है, कांग्रेस अच्छा काम करती है।
ਅੱਛਾ ਕੰਮ ਕਰਤੀ ਹੈ।
जी।
ਓਕੇ, ਤਾਂ ਬਿਲਕੁਲ ਤੁਸੀਂ ਵੇਖੋ ਕਿ ਕਾਂਗਰਸ ਦਾ ਵੋਟ ਵੀ ਸਾਹਮਣੇ ਆ ਰਿਹਾ ਹੈ। ਤਾਂ ਲੋਕ ਜਿਹੜੇ ਇੱਥੇ ਮੌਜੂਦ ਨੇ, ਤਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਤਾਂ ਲੋਕ ਜਿਹੜੇ ਨੇ ਇਸ ਵੇਲੇ ਸ਼ਾਮ ਦਾ ਟਾਈਮ, ਉਹ ਸਭ ਤੋਂ ਵੱਡੀ ਗੱਲ ਹੈ ਇਸ ਇਲਾਕੇ 'ਚ ਲੋਕ ਉਸੇ ਇਲਾਕੇ ਦੇ ਹੀ ਨੇ, ਕਿਉਂਕਿ ਜ਼ਿਆਦਾਤਰ ਇੱਥੇ ਜਿਹੜੇ ਲੋਕ ਆਉਂਦੇ ਨੇ ਸ਼ਾਮ ਨੂੰ ਖਰੀਦ ਫਰੋਖਤ ਕਰਨ ਵਾਸਤੇ ਆਉਂਦੇ ਨੇ। ਤਾਂ ਤੁਸੀਂ ਵੇਖੋ ਕਿ ਬਾਜ਼ਾਰ ਇਸ ਵੇਲੇ ਤਿਆਰ ਨੇ। ਤਾਂ ਸਰ, ਕਿਹਨੂੰ ਕੌਣ ਜਿੱਤ ਰਿਹਾ ਫਿਰ ਤੁਹਾਡੇ ਇਲਾਕੇ 'ਚ?
ਬੀਬੀ ਕੌ- ਸੁਰਿੰਦਰ ਕੌਰ, ਬੀਬੀ ਸੁਰਿੰਦਰ ਕੌਰ ਜੀ।
ਅੱਛਾ ਜੀ, ਭਾਜੀ ਕੌਣ ਜਿੱਤ ਰਿਹਾ?
ਮਹਿੰਦਰ ਭਗਤ ਜੀ ਹਲਕੀ।
ਮਹਿੰਦਰ ਭਗਤ ਜੀ।
ਹਾਂਜੀ, ਓਕੇ ਰਿਪੋਰਟ ਆ ਜੀ ਉਹਨੇ।
ਬਿਲਕੁਲ, ਅ, ਬੀਬੀ ਸੁਰਿੰਦਰ ਕੌਰ ਔਰ ਖਾਸ ਤੌਰ ਦੇ ਉੱਤੇ ਲੋਕਾਂ 'ਚ ਮੁਕਾਬਲਾ। ਬਾਜ਼ਾਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਨਕੱਟ ਰਿਵਿਊ ਜਲੰਧਰ ਵੈਸਟ ਤੋਂ ਤੁਹਾਨੂੰ ਦਿਖਾਇਆ ਕਿ ਕਿਸ ਦਾ ਪਲੜਾ ਭਾਰੀ ਹੈ, ਉਸ ਦੀ ਇੱਕ ਵਿਸਤਾਰਪੂਰਵਕ ਡਿਟੇਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪਰ ਇਹ ਦੇਖਣਾ ਹੋਏਗਾ ਕਿ ਦਸ ਤਰੀਕ ਦਾ ਦਿਨ ਜਨਤਾ ਕਿਸ ਨੂੰ ਵੋਟ ਪਾਉਂਦੀ ਹੈ ਤੇ ਤੇਰਾਂ ਤਰੀਕ ਨੂੰ ਕੌਣ ਜਲੰਧਰ ਦਾ ਸਿਕੰਦਰ ਬਣਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Jalandhar.